ਕਿਆ ਬਦਲਣਾ ਜੀ?
ਖਰਾਬ ਹੋ ਗਏ ਨੇ।
ਖਰਾਬ ਦੂਜੇ ਦੇ ਨਾਲ ਦਾ ਬਦਲਣਾ।
ਇਹ ਅਸੀਂ ਇੱਕ ਮੀਟਰ ਤੁਹਾਨੂੰ ਰੋਕਦੇ ਨਹੀਂ ਹੈਗੇ।
ਹਾਂਜੀ ਹਾਂਜੀ।
ਅਸੀਂ ਕਹਿੰਦੇ ਆ ਵੀ ਬੱਤੀਆਂ ਵਾਲੇ ਮੀਟਰ ਨਾ ਲੱਗੇ, ਜਿਹੜੇ ਸਾਡੇ ਸਿੰਪਲ ਮੀਟਰ ਨੇ ਉਹ ਸਾਡੇ ਲੱਗਣ। ਅਸੀਂ ਚਾਹੇ ਸਾਰੇ ਪਿੰਡ 'ਚ ਲਾਓ, ਹੁਣ ਵੀ ਲਾਓ, ਪਰ ਅਸੀਂ ਬੱਤੀਆਂ ਵਾਲਾ ਮੀਟਰ ਨਹੀਂ ਲੱਗਣ ਦੇਣਾ। ਜੇ ਲਾਉਣੇ ਨੇ ਬੱਤੀਆਂ ਵਾਲੇ ਮੀਟਰ ਤਾਂ ਸਾਰੇ ਪਿੰਡ 'ਚ ਲਾਓ, ਅਸੀਂ ਨਹੀਂ ਲਾਉਣ ਦਿੰਦੇ।
ਸਾਰੇ
ਇਹ ਵੀਰੇ
ਦੂਜੇ ਲਾ ਕੇ ਲਾਓ।
ਨਹੀਂ, ਦੂਜੇ ਲਾ ਕੇ ਕਿਉਂ ਲਾਵਾਂਗੇ? ਜਿਹੜਾ ਖਰਾਬ ਹੋ ਗਿਆ ਉਹੀ ਲਾਵਾਂਗੇ।
ਨਾ ਨਾ, ਇਹ ਗੱਲ ਗਲਤ। ਫਿਰ ਸਾਰੇ ਕਾਨੂੰਨ ਤੁਸੀਂ ਅਡਾਨੀਆਂ ਦੇ ਮਦਦ ਕਰੋ, ਫਿਰ ਤੁਸੀਂ ਖੜ ਕੇ ਕਰੋ ਫਿਰ ਅਡਾਨੀਆਂ ਦੀ ਮਦਦ।
ਗੱਲ ਸੁਣੋ ਇੱਕ।
ਹਾਂਜੀ।
ਤੁਹਾਨੂੰ ਦੇਖ ਅਗਲਾ ਲਾਉਣ ਨਹੀਂ ਦਿੰਦਾ, ਤੁਸੀਂ
ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ। ਮਹਿਕਮੇ ਤੋਂ ਆਪਾਂ ਲਾਈਟ ਲੈ ਰਹੇ ਹਾਂ ਨਾ।
ਮਹਿਕਮੇ ਤੋਂ ਲਾਈਟ ਲੈਣਾ, ਫਿਰ ਮਹਿਕਮੇ ਇਹੀ ਮੀਟਰ ਲਾਓ।
ਇਹੀ ਲਾਓ।
ਇਹੀ ਜਦੋਂ ਇਹੀ ਜਦੋਂ ਹੈਗੇ ਨਹੀਂ ਹੈਗੇ, ਇਹ ਕਿੱਥੋਂ ਲੱਗ ਜਾਣਗੇ?
ਇਹਦਾ ਬਿਜਲੀ ਬੋਰਡ ਕਹੇ।
ਸਭ ਕੁਝ ਆਉਂਦਾ।
ਨਹੀਂ ਆਉਂਦੇ, ਨਹੀਂ ਆਉਂਦੇ ਲੜਦਾਰਾ ਨਹੀਂ ਆਉਂਦੇ।
ਮੇਰੀ ਗੱਲ ਸੁਣੋ ਜੀ।
ਜੇ ਆਉਂਦੇ
ਸਾਡੇ ਆਪਦੇ ਘਰੇ ਵੀ ਇਹੀ ਲੱਗੇ ਹੋਏ ਨੇ।
ਪਹਿਲਾਂ ਛੋਟੇ ਦਾ ਮਾਫ ਨੇ ਪੰਜ ਪੰਜ।
ਸਾਡੇ ਕਿਉਂ ਮਾਫ ਨੇ ਜੀ?
ਮਾਫ ਤਾਂ ਸਭ ਨੂੰ ਹੀ ਨੇ, ਹੁਣ ਤਾਂ ਛੇ ਸੌ ਯੂਨਿਟ ਤਾਂ ਸਭ ਨੂੰ ਹੀ ਮਾਫ ਆ।
ਸਾਡੇ ਪਹਿਲਾਂ ਲੱਗੇ ਹੋਏ।
ਗੱਲ ਸੁਣ ਲਓ, ਜਥੇਬੰਦੀ ਸਾਡੀ ਕਹੂਗੀ ਅਸੀਂ ਲੱਗਣ ਦੇਵਾਂਗੇ, ਨਹੀਂ ਲੱਗਣ ਨਹੀਂ ਦਿੰਦੇ।
ਹਾਂਜੀ।
ਅਸੀਂ ਮੀਟਰ ਇਹ ਦੂਜੇ ਲਵਾਵਾਂਗੇ। ਨਹੀਂ ਚੱਲਦੇ ਨੇ ਚੱਲਦੇ।
ਨਹੀਂ ਨਹੀਂ, ਕਿਉਂ ਚੱਲਦੇ? ਮੀਟਰ ਤਾਂ ਖੜੇ ਨੇ।
ਫਿਰ ਬਾਰਾਂ ਹਜ਼ਾਰ ਬਿੱਲ ਕਹਿੰਦਾ ਭੇਜਤਾ ਤੁਸੀਂ?
ਐਵਰੇਜ ਬਿੱਲ ਆਉਂਦਾ।
ਪੈ ਰਿਹਾ ਹੈਗਾ।
ਫੇਰ ਉਹ ਕਹਿੰਦਾ ਭੇਜਤਾ।
ਨਹੀਂ, ਫਿਰ ਐਵਰੇਜ ਪੈ ਰਹੀ
ਮਿੰਟ, ਐਵਰੇਜ ਬਿੱਲ ਕਿੰਨੇ ਮਹੀਨੇ ਬਾਅਦ ਆਉਂਦਾ ਹੁੰਦਾ? ਕਿੰਨੇ ਮਹੀਨੇ ਬਾਅਦ ਆਉਂਦਾ ਹੁੰਦਾ?
ਦੋ ਵਾਰ।
ਬਿੱਲ ਤਾਂ
ਐਵਰੇਜ ਬਿੱਲ ਕਿਸ ਪਿਛਲੇ ਸਾਲ ਦੀ ਭੇਜ ਦਿੰਦੇ ਹੋ? ਐਵਰੇਜ ਕਿੰਨੇ ਟਾਈਮ ਦੀ ਭੇਜ ਦਿੰਦੇ ਹੋ?
ਕਿਵੇਂ?
ਐਵਰੇਜ ਕਿੰਨੇ ਟਾਈਮ ਨਹੀਂ, ਤੁਸੀਂ ਜਿਵੇਂ ਛੇ ਮਹੀਨੇ ਹੋ ਗਏ ਮੀਟਰ ਖੜੇ ਨੂੰ, ਕਿੰਨੇ ਛੇ ਮਹੀਨੇ ਭੇਜੋਗੇ?
ਐਵਰੇਜ ਜਿੰਨੇ ਦਿਨਾਂ ਦਾ ਬਿੱਲ ਬਣਦਾਗਾ। ਹਾਂਜੀ। ਕਿਵੇਂ ਨਾ ਛੇ ਮਹੀਨੇ, ਉਹ ਤਾਂ ਮਹੀਨੇ ਦੇ ਮਹੀਨੇ ਆਈ ਜਾਊ, ਜਿੰਨਾ ਚਿਰ ਮੀਟਰ ਨਹੀਂ ਚੇਂਜ ਕਰ ਦਿੰਦੇ।
ਮੀਟਰ ਖੜੇ ਨੂੰ ਤਾਂ ਸਾਲ ਹੋ ਗਿਆ, ਐਵਰੇਜ ਤੁਸੀਂ ਪਿਛਲੇ ਸਾਲ ਦੀ ਕਿਵੇਂ ਪਾਤੀ?
ਕਿਵੇਂ? ਹੁਣ ਕਰੰਟ ਲੋਡ ਚੈੱਕ ਕਰਕੇ ਪਾ ਦਿੰਦੇ ਆਗੇ, ਉਦੋਂ ਵੱਧ ਪਊਗੀ।
ਕਿਵੇਂ ਕਿਹੜੇ ਹਿਸਾਬ ਨਾਲ? ਨਹੀਂ, ਕਿਵੇਂ ਪਾਤੀ? ਪਾਓ, ਲੋਡ ਕਰੋ ਚੈੱਕ, ਸਾਨੂੰ ਕੋਈ ਸਿਰਦਰਦ ਨਹੀਂ, ਕਰੋ ਚੈੱਕ, ਜਿਹੜਾ ਕੋਈ ਕਰਨਾ ਕਰ। ਪਰ ਤੂੰ ਐਵਰੇਜ ਪਾਈ ਕਿਹੜੇ ਹਿਸਾਬ ਨਾਲ? ਮੀਟਰ ਖੜੇ ਨੂੰ ਤਾਂ ਹੋ ਗਿਆ ਸਾਲ, ਐ, ਬਿੱਲ ਤੁਸੀਂ ਹੁਣ ਭੇਜਿਆ।
ਨਹੀਂ, ਪਿਛਲੇ ਸਾਲ ਦੀ।
ਨਹੀਂ, ਬਿੱਲ ਤੁਸੀਂ ਦੋ ਭੇਜਣੇ, ਪਹਿਲਾਂ ਕਿੱਥੇ ਗਏ ਸੀ?
ਕਿਵੇਂ?
ਸਾਲ ਹੋ ਗਿਆ ਮੀਟਰ ਖੜੇ ਨੂੰ।
ਹਾਂ।
ਐਵਰੇਜ ਬਿੱਲ ਤੁਸੀਂ ਹੁਣ ਦੋ ਭੇਜੇ ਨੇ।
ਐਵਰੇਜ ਹੁਣ ਤੁਸੀਂ ਮੀਟਰ ਬਦਲ ਨਹੀਂ ਦਿੰਦੇ ਹੁਣ ਐਵਰੇਜ। ਮੇਰੀ ਗੱਲ ਸੁਣੋ, ਜਾਂ ਤਾਂ ਤੁਸੀਂ ਕਹੋ ਵੀ ਸਪਲਾਈ ਨਹੀਂ ਲੈਣੀ ਮੈਂ
ਜਾਂ ਤੁਸੀਂ ਬਸ ਚੇਂਜ ਨਹੀਂ
ਨਹੀਂ, ਪਹਿ- ਪਹਿਲਾਂ ਕਿੱਥੇ ਗਏ ਸੀ?
ਹੁਣ ਜਦੋਂ ਲਾਈਟ ਵਰਤ ਰਿਹਾ, ਮੀਟਰ ਬਦਲ ਨਹੀਂ ਦਿੰਦੇ, ਐਵਰੇਜ।
ਅਸੀਂ ਤਾਂ ਕਹਿੰਦੇ ਆ ਅਸੀਂ ਤਾਂ ਕਹਿੰਦੇ ਆ ਵੀ ਬਿੱਲ ਭਰਾਂਗੇ, ਮੀਟਰ ਲੱਗਣ। ਅਸੀਂ ਨਹੀਂ ਰੋਕਦੇ, ਅਸੀਂ ਨਹੀਂ ਰੋਕਦੇ, ਪਰ ਬੱਤੀਆਂ ਵਾਲਾ ਮੀਟਰ ਅਸੀਂ ਨਹੀਂ ਲੱਗਣ ਦੇ। ਜਿਹੜਾ ਸਿੰਪਲ ਆ ਉਹ ਲੱਗਣਾ ਚਾਹੀਦਾ। ਹਾਂ, ਅਸੀਂ ਨਹੀਂ ਰੋਕਦੇ, ਅਸੀਂ ਨਹੀਂ ਰੋਕਦੇ ਵੀ ਮੀਟਰ ਨਾ ਲੱਗਣ।
ਲਾਉਣਾ ਲਾਉਣਾ।
ਹਾਂ, ਅਸੀਂ ਤਾਂ ਰੋਕਦੇ ਨਹੀਂ, ਪਰ ਬੱਤੀਆਂ ਵਾਲਾ ਮੀਟਰ ਨਹੀਂ ਅਸੀਂ ਲੱਗਣ ਦਿੰਦੇ।
ਜਿਹੜਾ ਨਵਾਂ ਚੇਂਜ ਹੋ ਰਿਹਾ।
ਹੱਥ ਹੱਥ ਲਾ ਕੇ ਆਵਾ ਮੀਟਰ ਕਿੰਨੇ ਮੱਚੇ ਹੋਏ ਨੇ।
ਜਿਹੜੇ ਸੜੇ ਹੋਏ ਨੇ।
ਜਿਹੜੇ ਸੜੇ ਹੋਏ ਲੱਗਦੇ ਨੇ, ਨਵੇਂ ਲੱਗਦੇ ਨੇ, ਉਹੀ ਲੱਗਦੇ ਨੇ।
ਮੇਰੇ ਨਾਲ ਚੱਲਦੇ, ਮੈਂ ਜਦੀ ਲਵਾਉਂਗਾ। ਆਓ ਮੇਰੇ ਨਾਲ ਹੱਥ ਨੂੰ ਚਲੋ, ਆਓ ਬੈਠੋ ਲਵੇ।
ਸਾਰੇ ਪਿੰਡ।
ਨਹੀਂ, ਇੱਥੇ ਨਹੀਂ।
ਚਲੋ ਤੁਹਾਡੀ ਗੱਡੀ 'ਚ ਬਹਿਨੇ ਅਸੀਂ, ਤੁਸੀਂ ਹੱਥਾਂ ਚਲੋ।
ਹੱਥ ਨੂੰ ਚੱਲੋ।
ਨਾਲੇ ਹੋਰ ਆ, ਨਾਲੇ ਹੋਰ ਆ, ਪਿਛਲੇ ਸਾਲ ਦਾ ਬਿੱਲ ਦੇ ਕੇ ਤੋਰੂ ਮਾਂ ਚ ਦਵੇ, ਜਿਹੜਾ ਨਾ ਦਵੇ ਜੱਟ ਦਾ ਪੁੱਤ ਨਾ ਕਹੀਂ ਚੱਲ ਹੱਥ ਨਾਲ। ਜੇ ਹੱਥ ਨਾਲ ਇੱਕ ਵੀ ਮੀਟਰ ਹੋਵੇ, ਮੀਟਰ ਨਾ ਖੜੇ ਹੋ, ਚਲੋ।
ਨਾ ਚਲੋ ਮੱਚੇ ਹੋਏ।
ਸਾਲ ਦਾ ਬਿੱਲ ਦੇ ਕੇ ਤੋਰੂ, ਹੁਣੀ ਆਨਲਾਈਨ ਪਾਉਂ ਆ, ਇੰਨੇ ਬੰਦੇ ਸੁਣਦੇ ਨੇ, ਜ਼ਬਾਨ ਹੋ ਗਈ, ਹੁਣੀ ਪਾਉਂ ਆਨਲਾਈਨ। ਚੱਲ ਤੇਰੀ ਗੱਡੀ 'ਚ ਹੀ ਬਹਿਨੇ ਆ, ਚੱਲ ਹੱਥ ਨਾਲ।
ਮੇਰੀ ਗੱਲ ਸੁਣੋ।
ਹੱਥ ਕੱਲਾ ਕੱਲਾ ਬਕਸਾ।
ਚੱਲ ਹੱਥ ਐ ਨਹੀਂ ਕੰਮ ਚੱਲਣਾ।
ਉਹਨੂੰ ਉਹਨੂੰ ਵੀ ਬਦਲਾਂਗੇ।
ਨਹੀਂ ਕਿੰਨੇ ਜਦੋਂ ਬਦਲੂਗਾ ਸਹੀ, ਉਹ ਉਹ ਕਦੋਂ ਬਦਲੂਗਾ?
ਪਹਿਲਾਂ ਤੁਸੀਂ ਧੱਕੇ ਨਾਲ ਮੀਟਰ ਬਦਲ ਗਏ।
ਲਾ ਜੈਂਪਰ।
ਕੱਟਿਆ ਹੋਇਆ।
ਕੱਟਿਆ ਕੱਟਦਾ ਜਿੰਦਾ ਲਾ।
ਸਾਰੇ ਪਿੰਡ ਨੂੰ ਹੈਰਾਨ ਕਰ ਰਿਹਾ ਹੈ ਐਸਡੀਓ, ਪਤਾ ਨਹੀਂ ਐਕਸ ਨੇ ਕਹਿੰਦਾ ਜੈਂਪਰ ਲਾਹੋ, ਤੁਹਾਡੇ ਸਾਹਮਣੇ ਕਿਹਾ ਹੈ।
ਪਿੰਡ ਦੇ ਨਹੀਂ, ਤੁਹਾਡੇ ਲਾਹਾਂਗੇ ਇਕੱਲੇ ਘਰ ਦੇ। ਜਿਹੜਾ ਨਹੀਂ ਲਵਾਉਂਦਾ ਮੀਟਰ ਨਾ ਲਵਾਓ, ਸਪਲਾਈ ਨਹੀਂ ਲੈਣੀ ਨਾ ਲਓ।
ਜੈਂਪਰ ਲਾਹੋ। ਹਾਂ।
ਉਹ ਕਰ ਐਲਸੀਆਰ ਕੱਢ, ਲੋਡ ਚੈੱਕ ਕਰ ਲਿਆ, ਲੋਡ ਤਾਂ ਚੈੱਕ ਕਰਾਉਂਗੇ।
ਲੋਡ ਜਦੋਂ ਪਰਮਿਸ਼ਨ ਲਿਆਵਾਂਗੇ ਅੰਦਰ ਬਣਦੀ ਲਿਆ ਲਿਆ, ਕਰਾ ਲਾਂਗੇ।
ਪਰਮਿਸ਼ਨ ਦਾ ਕੋਈ ਉਹ ਨਹੀਂ।
ਲਿਆ ਤੂੰ।
ਇਹਨਾਂ ਦੀ ਪੀਬੀਸੀ ਲਾ ਦੋ ਬਸ ਯਾਰ।
ਹਾਂ।
ਬੀਬੀ ਕਿਵੇਂ ਲਾ ਦੇਗਾ?
ਤੂੰ ਖੜਤਾ ਖੜਤਾ ਜਾਂ ਚੜਨ ਦੇ ਤਾਂ ਸਹੀ।
ਸਪਲਾਈ ਤਾਂ ਲੈਣੀ ਨਹੀਂ ਹੈਗੀ।
ਚੜਨ ਦੇ ਜਿਹੜਾ ਚੜਦਾ, ਇੱਕ ਮਿੰਟ ਰੁਕ।
ਸਪਲਾਈ ਤਾਂ ਲੈਣੀ ਨਹੀਂ ਹੈਗੀ।
ਤੂੰ ਬਿਜਲੀ ਬੰਦ ਕਰ, ਕਿਹੜਾ ਤੇਰੇ ਕੋਲ ਅਥਾਰਟੀ ਹੈ ਵੀ ਬਿਜਲੀ ਬੰਦ ਕਰਨ ਦਾ? ਤੇਰੇ ਕੋਲ ਅਥਾਰਟੀ ਕਿਹੜੀ ਹੈ? ਕਰ ਲੈ, ਕਰ ਲੈ, ਕਰ ਲੈ, ਕਰ ਲੈ। ਨਹੀਂ ਕਰ ਲੈਣ ਦੇ ਇਹਨੂੰ ਹੁਣ। ਅਨਾਉਂਸਮੈਂਟ ਕਰਾਓ ਆ ਗੁਰਦੁਆਰੇ, ਇਹਨੂੰ ਕਰੀ ਲੈ।